ਕਥਿਤ ਜੰਗਲਾਤ ਘੁਟਾਲੇ ਵਿੱਚ ਗ੍ਰਿਫਤਾਰ ਸਾਬਕਾ cabinet ਮੰਤਰੀ Sadhu Singh Dharamsot ਨੂੰ ਅੱਜ ਤੋਂ ਤਿੰਨ ਦਿਨ ਪਹਿਲਾਂ ਜ਼ਮਾਨਤ ਮਿਲ ਚੁੱਕੀ ਸੀ, ਪਰ Sadhu Singh Dharamsot ਨੂੰ ਹਾਲੇ ਜੇਲ੍ਹ ਤੋਂ ਬਾਹਰ ਨਹੀਂ ਕੱਢਿਆ ਗਿਆ ਸੀ, ਕਿਉਂਕਿ Sadhu Singh Dharamsot ਦੇ ਸੰਬੰਧੀ ਮੋਹਾਲੀ ਕੋਰਟ ਤੋਂ ਜੇਲ੍ਹ ਪ੍ਰਸ਼ਾਸਨ ਨੂੰ ਇੱਕ ਫੈਕਸ ਪ੍ਰਾਪਤ ਹੋਇਆ ਸੀ, ਜਿਸ ਦੇ ਵਿੱਚ ਕੁਝ ਧਾਰਾਵਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਫੇਰ ਬਦਲ ਨਜ਼ਰ ਆਇਆ ਸੀ। ਪਰ ਹੁਣ ਇਹ ਸਭ ਮਾਮਲਾ ਜਦੋਂ Sadhu Singh Dharamsot ਦੇ ਵਕੀਲ ਦੇ ਨਜ਼ਰ ਵਿੱਚ ਆਇਆ ਤਾਂ ਉਹਨਾਂ ਦੇ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ ਅਤੇ ਜਿਸ ਤੋਂ ਬਾਅਦ ਅੱਜ Sadhu Singh Dharamsot ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ ਹੈ।
ਪਹਿਲਾਂ ਤਾਂ ਰੱਬ ਤੇ ਭਰੋਸਾ ਹੈ, ਰੱਬ ਤੇ ਭਰੋਸਾ ਤੇ ਦੇਸ਼ ਤੇ ਕਾਨੂੰਨ ਤੇ ਭਰੋਸਾ ਬਸ।
ਹਾਂਜੀ।
ਆ ਜਿਹੜਾ ਬੰਦਾ ਜਿੱਥੇ ਮੈਂ ਵੀ ਨੱਬੇ ਦਿਨ ਰਹਿ ਕੇ ਆਇਆ, ਇਹ 'ਚ ਕੋਈ ਦੇਸ਼ ਦਾ ਕਾਨੂੰਨ 'ਚ ਹੈ ਨਾ, ਜੇਲ੍ਹ 'ਚ ਬਾਕੀ ਬੰਦੇ ਜਾਂਦੇ ਨੇ, ਮੈਂ ਵੀ ਗਿਆ, ਪਰ ਇੱਥੋਂ ਹੀ ਬੰਦਾ ਕੁਝ ਸਿੱਖ ਕੇ ਨਿਕਲਦਾ, ਮਜ਼ਬੂਤ ਹੋ ਕੇ ਨਿਕਲਦਾ ਹੈ। ਆਪਣਿਆਂ ਤੇ ਪਰਾਇਆਂ ਦਾ ਪਤਾ ਲੱਗਦਾ ਹੈ, ਜਿਹੜੇ ਦਬੇ ਹੋਏ ਦੁਸ਼ਮਣਾਂ ਦਾ ਪਤਾ ਲੱਗਦਾ ਤੇ ਆਪਣਿਆਂ ਦਾ ਪਤਾ ਲੱਗਦਾ ਹੈ। ਤੇ ਬਾਕੀ ਰੱਬ ਤੇ ਭਰੋਸਾ ਹੈ, ਦੇਸ਼ ਦੇ ਕਾਨੂੰਨ ਤੇ ਭਰੋਸਾ ਹੈ।
ਸਰਕਾਰ ਤਾਂ
ਵਿਰੋਧੀ ਧਿਰ ਨਜ਼ਰ ਭੂਮਿਕਾ ਨਿਭਾਓਗੇ ਜਲਦੀ ਹੀ?
ਕਿਉਂ ਨਹੀਂ ਨਿਭਾਵਾਂਗੇ? ਜੰਮੇ ਇਹਦੇ ਵਾਸਤੇ ਆ, ਪੋਲਿਟਿਕਸ 'ਚ ਆ, ਲੋਕਾਂ ਵਾਸਤੇ ਜਿਉਣਾ, ਲੋਕਾਂ ਵਾਸਤੇ ਮਰਨਾ।
ਕਿਸ ਤਰ੍ਹਾਂ ਤੁਹਾਡੇ ਤੇ ਜੋ ਇਲਜ਼ਾਮ ਲਗਾਏ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਅਦਾਲਤ ਨੇ, ਤੁਸੀਂ ਅਖਬਾਰਾਂ 'ਚ ਪੜ੍ਹ ਲਿਆ, ਬਾਕੀ ਜੋ ਅਦਾਲਤ ਦਾ ਕਾਨੂੰਨ ਦਾ ਇਨਸਾਫ ਹੋਊਗਾ ਸਿਰ ਮੱਥੇ।
ਕੀ ਲੱਗਦਾ ਵੀ ਇਕੱਲੇ ਇਕੱਲੇ ਕਰਕੇ ਜਿਹੜੇ ਹੈਗੇ ਸਾਰੇ ਸਾਬਕਾ ਮੰਤਰੀ ਜਿਹੜੇ ਜੇਲ੍ਹ ਵਿੱਚ ਡੱਕੇ ਜਾ ਰਹੇ ਨੇ, ਕੀ ਲੱਗਦਾ?
ਸਾਰਿਆਂ ਨੇ ਰਾਜਨੀਤਿਕ ਖੁੰਦਕ ਕੱਢੀ ਜਾ ਰਹੀ ਹੈ।
ਨਹੀਂ, ਮੈਂ ਕਿਸੇ ਬਾਰੇ ਐਵੇਂ ਗਲਤ ਬੋਲਾਂ ਤਾਂ ਕੋਈ ਫਾਇਦਾ ਨਹੀਂ ਹੈ। ਮੈਂ ਸਮਝਦਾ ਕਿ ਸਾਰਿਆਂ ਨੂੰ ਕਾਨੂੰਨ ਦੇ ਦਾਇਰੇ 'ਚ ਰਹਿਣਾ ਚਾਹੀਦਾ।
ਸਰਦਾਰ ਸਾਹਿਬ,
ਬੜੀ ਖੁਸ਼ੀ ਦੀ ਗੱਲ ਹੈ ਜੋ ਅੱਜ ਮਾਨਯੋਗ ਅਦਾਲਤ ਨੇ ਜੋ ਫੈਸਲਾ ਕੀਤਾ, ਜੋ ਉਹਨਾਂ ਦਾ ਜ਼ਮਾਨਤ ਕੀਤੀ ਹੈ, ਜੋ ਫੈਸਲਾ ਹੋਊਗਾ ਉਹ ਵੀ ਮਨਜ਼ੂਰ ਹੈ। ਤੇ ਜਿਹੜਾ ਇਹ ਤੋਂ ਪਤਾ ਲੱਗਦਾ ਹੈ ਕਿ ਮਤਲਬ ਸਰਕਾਰ ਦਾ ਜਿਸ ਤਰੀਕੇ ਵੀ ਰਵੱਈਆ ਰਿਹਾ ਤੇ ਲੋਕਾਂ ਦੇ ਵਿੱਚ ਅੱਜ ਬੜੀ ਖੁਸ਼ੀ ਦੀ ਉਤਸ਼ਾਹ ਪਾਇਆ ਜਾ ਰਿਹਾ। ਬੜੇ ਸੋ ਸਾਰੇ ਲੋਕ ਪੱਬੋ ਭਾਰ ਹੋਏ ਹੋਏ ਨੇ, ਜਿਹੜੇ ਕਿ ਉਹਨਾਂ ਨੂੰ ਬੜਾ ਦਿਲੋਂ ਚਾਹੁੰਦੇ ਨੇ।
ਤੇ ਤਿੰਨ ਦਿਨ ਬਾਅਦ ਅੱਜ ਇਹ ਰਿਹਾਈ ਪੰਜ ਦਿਨ ਹੋ ਗਈ ਸੀਗੀ, ਪਰ ਅੱਜ ਉਡੀਕਣਾ ਪਿਆ ਸਾਨੂੰ ਬਹੁਤ ਜ਼ਿਆਦਾ।
ਇਹ ਦੇਖੋ, ਇਹਦੇ 'ਚ ਕੋਈ ਕੱਲ੍ਹ ਜਿਵੇਂ ਦੱਸਿਆ ਇੱਥੇ ਆਪਣੇ ਸੁਪਰਡੈਂਟ ਸਾਹਿਬ ਨੇ, ਕੋਈ ਸ਼ਾਇਦ ਕੋਈ ਟੈਕਨੀਕਲ ਐਰਰ ਉਹਨਾਂ ਕੋਲੋਂ ਰਹਿ ਗਈ ਹੈ ਤੇ ਇਹਨੂੰ ਜਿਵੇਂ ਆਪਾਂ ਮਰਜ਼ੀ ਸਮਝ ਲਓ, ਚਾਹੇ ਸਰਕਾਰ ਦਾ ਪ੍ਰੈਸ਼ਰ ਸਮਝ ਲਓ, ਚਾਹੇ ਕੁਝ ਵੀ ਸਮਝ ਲਓ। ਤੇ ਜੋ ਮਾਨਯੋਗ ਅਦਾਲਤ ਨੇ ਫਿਰ ਅੱਜ ਤਾਂ ਹੀ ਕਿਹਾ ਕਿ ਮਤਲਬ ਸਵੇਰੇ ਸਪੈਸ਼ਲੀ ਕਿ ਸੁਣਵਾਈ ਕਰਕੇ ਅੱਜ ਰਿਹਾਈ ਦੇ ਆਰਡਰ ਕੀਤੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ ਹਜੂਮ ਪਹੁੰਚਿਆ ਹੈਗਾ?
ਹਜੂਮ ਪਹੁੰਚਿਆ, ਹਜੂਮ ਦਾ ਲੋਕ ਪਿਆਰ ਕਰਦੇ ਨੇ, ਉਹਦੇ ਨਾਤੇ ਜਿਹੜੇ ਸਾਰੇ ਲੋਕ ਇੱਥੇ ਹਾਜ਼ਰ ਹੋਏ ਵੇ ਨੇਗੇ ਤੇ ਇੰਨੀ ਸਾਲ ਉਹਨਾਂ ਨੇ ਸੇਵਾ ਕੀਤੀ ਹੈ ਨਾਭੇ ਨੂੰ, ਇੰਨੇ ਫੰਡਸ ਲਿਆ ਕੇ ਦਿੱਤੇ ਨੇ ਤੇ ਸਾਰੀਆਂ ਸੰਸਥਾਵਾਂ, ਸਾਰੇ ਸਿਸਟਮ ਨੂੰ ਪੈਸਾ ਦਿੱਤਾ ਤੇ ਉਹਦੇ ਕਰਕੇ ਲੋਕਾਂ ਦੇ ਜੇ ਕੰਮ ਕੀਤੇ ਨੇ ਤਾਂ ਹੀ ਲੋਕ ਅੱਜ ਪਹੁੰਚੇ ਹੋਏ ਨੇ।
ਵਿਰੋਧੀ ਤਾਂ ਕਹਿੰਦੇ ਸੀਗੇ ਬਾਹਰ ਨਹੀਂ ਆ ਸਕਦੇ, ਸਬੂਤ ਹੈ, ਪੁਖਤਾ ਸਬੂਤ ਹੈ, ਹੋਰ ਇਹੋ ਜਿਹਾ ਕੋਈ।
ਨਹੀਂ ਨਹੀਂ, ਚਲੋ ਇਹ ਪ੍ਰਮਾਤਮਾ ਦੀ ਉਹ ਹੈ ਜੀ। ਦੇਖੋ, ਜਿਹੜੀ ਇਹ ਚੀਜ਼ 'ਚ ਮੈਂ ਕੁਛ ਕਹਿ ਨਹੀਂ ਸਕਦਾ, ਮਤਲਬ ਜਿਹੜੀ ਚੀਜ਼ ਹੈ ਵਿਰੋਧੀਆਂ ਦਾ ਕੰਮ ਤਾਂ ਆਪਣਾ ਬੋਲਣਾ ਹੀ ਹੈ ਤੇ ਬਾਕੀ ਤਾਂ ਉਹ ਪ੍ਰਮਾਤਮਾ ਨੂੰ ਤੇ ਜਿਹੜੀ ਮਾਨਯੋਗ ਅਦਾਲਤ ਨੂੰ ਸਾਰਾ ਕੁਝ ਪਤਾ ਹੀ ਹੈ।